ਸਿੱਧੂ ਮੂਸੇਵਾਲਾ ਦਾ ਨਵਾਂ ਗੀਤ "ਬਰੋਟਾ" ਹੁਣ ਜਲਦੀ ਹੀ ਰਿਲੀਜ਼ ਹੋਣ ਜਾ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਉੱਤੇ ਇਸ ਦਾ ਇੱਕ ਧਮਾਕੇਦਾਰ ਪੋਸਟਰ ਜਾਰੀ ਕਰ ਦਿੱਤਾ ਗਿਆ ਹੈ। ਇੱਕ ਵੱਡਾ ਬੂਟਾ ਅਤੇ ਰੱਸੀਆਂ ਨਾਲ ਉਲਟੀਆਂ ਲਟਕੀਆਂ ਹੋਈਆਂ ਬੰਦੂਕਾਂ। ਦ੍ਰਿਸ਼ ਸਾਫ਼ ਦੱਸ ਰਿਹਾ ਹੈ ਕਿ ਇਹ ਗਾਣਾ ਹੋਰ ਇੱਕ ਜੰਗੀ ਪੈਗਾਮ ਲੈ ਕੇ ਆ ਰਿਹਾ ਹੈ। ਸਿੱਧੂ ਦੇ ਪਿਤਾ ਬਲਕਾਰ ਸਿੰਘ ਨੇ ਇਹ ਪੁਸ਼ਟੀ ਕੀਤੀ ਹੈ ਕਿ ਤੀਹ ਨਵੰਬਰ ਤੋਂ ਪਹਿਲਾਂ ਇਹ ਗੀਤ ਆ ਜਾਵੇਗਾ। ਸ਼ੂਟਿੰਗ ਮੁੱਕ ਚੁੱਕੀ ਹੈ, ਹੁਣ ਸਿਰਫ ਰਿਲੀਜ਼ ਦੀ ਤਰੀਕ ਦਾ ਇੰਤਜ਼ਾਰ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਫੈਨਸ ਲਈ ਇੱਕ ਹਿਸਟੋਰੀਕਲ ਸਰਪ੍ਰਾਈਜ਼ ਇਟਲੀ ਦੇ ਆਰਟਿਸਟਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ, ਥ੍ਰੀ ਡੀ ਹੋਲੋਗ੍ਰਾਮ ਸ਼ੋਅ, ਜਿਸ ਦੇ ਵਿੱਚ ਫੈਨਸ ਸਿੱਧੂ ਮੂਸੇਵਾਲਾ ਨੂੰ ਸਟੇਜ ਦੇ ਉੱਪਰ ਲਾਈਵ ਪਰਫਾਰਮ ਕਰਦੇ ਹੋਏ ਵੇਖਣਗੇ। ਇਸ ਟੂਰ ਦਾ ਨਾਂ ਰੱਖਿਆ ਗਿਆ ਹੈ ਸਾਈਨਡ ਟੂ ਗੋਡ, ਜੋ ਜਨਵਰੀ ਦੇ ਵਿੱਚ ਰਿਲੀਜ਼ ਹੋਵੇਗਾ। ਬਲਕੌਰ ਸਿੰਘ ਦਾ ਕਹਿਣਾ ਹੈ ਕਿ ਸਿੱਧੂ ਦਾ ਸੰਗੀਤਕ ਸਫ਼ਰ ਕਦੇ ਵੀ ਰੁਕੇਗਾ ਨਹੀਂ। ਉਸ ਦੀ ਡਾਇਰੀ ਵਿੱਚ ਜਿੰਨੇ ਵੀ ਗੀਤ ਨੇ, ਅਸੀਂ ਉਹ ਹਰ ਸਾਲ ਲੋਕਾਂ ਤੱਕ ਪਹੁੰਚਾਉਂਦੇ ਰਹਾਂਗੇ। ਅੱਗੇ ਤੀਹ ਸਾਲਾਂ ਲਈ ਵੀ ਗਾਣਿਆਂ ਦਾ ਖਜ਼ਾਨਾ ਤਿਆਰ ਹੈ। ਫੈਨਸ ਦੇ ਦਿਲਾਂ ਵਿੱਚ ਜੋ ਪਿਆਰ ਹੈ, ਉਹ ਹਰ ਰਿਲੀਜ਼ ਨਾਲ ਹੋਰ ਵੱਧਦਾ ਜਾਏਗਾ। ਤੇ ਹੁਣ ਬਸ ਕੁਝ ਦਿਨਾਂ ਬਾਅਦ ਹੀ ਬਰੋਟਾ ਸਾਰੇ ਰਿਕਾਰਡ ਤੋੜਦਾ ਹੋਇਆ ਸਿੰਗਲ ਟਰੈਕ ਆਕਾਸ਼ ਵਿੱਚ ਗੂੰਜੇਗਾ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ "ਬਰੋਟਾ" ਹੁਣ ਜਲਦੀ ਹੀ ਰਿਲੀਜ਼ ਹੋਣ ਜਾ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਉੱਤੇ ਇਸ ਦਾ ਇੱਕ ਧਮਾਕੇਦਾਰ ਪੋਸਟਰ ਜਾਰੀ ਕਰ ਦਿੱਤਾ ਗਿਆ ਹੈ। ਇੱਕ ਵੱਡਾ ਬੂਟਾ ਅਤੇ ਰੱਸੀਆਂ ਨਾਲ ਉਲਟੀਆਂ ਲਟਕੀਆਂ ਹੋਈਆਂ ਬੰਦੂਕਾਂ। ਦ੍ਰਿਸ਼ ਸਾਫ਼ ਦੱਸ ਰਿਹਾ ਹੈ ਕਿ ਇਹ ਗਾਣਾ ਹੋਰ ਇੱਕ ਜੰਗੀ ਪੈਗਾਮ ਲੈ ਕੇ ਆ ਰਿਹਾ ਹੈ। ਸਿੱਧੂ ਦੇ ਪਿਤਾ ਬਲਕਾਰ ਸਿੰਘ ਨੇ ਇਹ ਪੁਸ਼ਟੀ ਕੀਤੀ ਹੈ ਕਿ ਤੀਹ ਨਵੰਬਰ ਤੋਂ ਪਹਿਲਾਂ ਇਹ ਗੀਤ ਆ ਜਾਵੇਗਾ। ਸ਼ੂਟਿੰਗ ਮੁੱਕ ਚੁੱਕੀ ਹੈ, ਹੁਣ ਸਿਰਫ ਰਿਲੀਜ਼ ਦੀ ਤਰੀਕ ਦਾ ਇੰਤਜ਼ਾਰ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਫੈਨਸ ਲਈ ਇੱਕ ਹਿਸਟੋਰੀਕਲ ਸਰਪ੍ਰਾਈਜ਼ ਇਟਲੀ ਦੇ ਆਰਟਿਸਟਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ, ਥ੍ਰੀ ਡੀ ਹੋਲੋਗ੍ਰਾਮ ਸ਼ੋਅ, ਜਿਸ ਦੇ ਵਿੱਚ ਫੈਨਸ ਸਿੱਧੂ ਮੂਸੇਵਾਲਾ ਨੂੰ ਸਟੇਜ ਦੇ ਉੱਪਰ ਲਾਈਵ ਪਰਫਾਰਮ ਕਰਦੇ ਹੋਏ ਵੇਖਣਗੇ। ਇਸ ਟੂਰ ਦਾ ਨਾਂ ਰੱਖਿਆ ਗਿਆ ਹੈ ਸਾਈਨਡ ਟੂ ਗੋਡ, ਜੋ ਜਨਵਰੀ ਦੇ ਵਿੱਚ ਰਿਲੀਜ਼ ਹੋਵੇਗਾ। ਬਲਕੌਰ ਸਿੰਘ ਦਾ ਕਹਿਣਾ ਹੈ ਕਿ ਸਿੱਧੂ ਦਾ ਸੰਗੀਤਕ ਸਫ਼ਰ ਕਦੇ ਵੀ ਰੁਕੇਗਾ ਨਹੀਂ। ਉਸ ਦੀ ਡਾਇਰੀ ਵਿੱਚ ਜਿੰਨੇ ਵੀ ਗੀਤ ਨੇ, ਅਸੀਂ ਉਹ ਹਰ ਸਾਲ ਲੋਕਾਂ ਤੱਕ ਪਹੁੰਚਾਉਂਦੇ ਰਹਾਂਗੇ। ਅੱਗੇ ਤੀਹ ਸਾਲਾਂ ਲਈ ਵੀ ਗਾਣਿਆਂ ਦਾ ਖਜ਼ਾਨਾ ਤਿਆਰ ਹੈ। ਫੈਨਸ ਦੇ ਦਿਲਾਂ ਵਿੱਚ ਜੋ ਪਿਆਰ ਹੈ, ਉਹ ਹਰ ਰਿਲੀਜ਼ ਨਾਲ ਹੋਰ ਵੱਧਦਾ ਜਾਏਗਾ। ਤੇ ਹੁਣ ਬਸ ਕੁਝ ਦਿਨਾਂ ਬਾਅਦ ਹੀ ਬਰੋਟਾ ਸਾਰੇ ਰਿਕਾਰਡ ਤੋੜਦਾ ਹੋਇਆ ਸਿੰਗਲ ਟਰੈਕ ਆਕਾਸ਼ ਵਿੱਚ ਗੂੰਜੇਗਾ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ "ਬਰੋਟਾ" ਹੁਣ ਜਲਦੀ ਹੀ ਰਿਲੀਜ਼ ਹੋਣ ਜਾ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਉੱਤੇ ਇਸ ਦਾ ਇੱਕ ਧਮਾਕੇਦਾਰ ਪੋਸਟਰ ਜਾਰੀ ਕਰ ਦਿੱਤਾ ਗਿਆ ਹੈ। ਇੱਕ ਵੱਡਾ ਬੂਟਾ ਅਤੇ ਰੱਸੀਆਂ ਨਾਲ ਉਲਟੀਆਂ ਲਟਕੀਆਂ ਹੋਈਆਂ ਬੰਦੂਕਾਂ।
ਦ੍ਰਿਸ਼ ਸਾਫ਼ ਦੱਸ ਰਿਹਾ ਹੈ ਕਿ ਇਹ ਗਾਣਾ ਹੋਰ ਇੱਕ ਜੰਗੀ ਪੈਗਾਮ ਲੈ ਕੇ ਆ ਰਿਹਾ ਹੈ। ਸਿੱਧੂ ਦੇ ਪਿਤਾ ਬਲਕਾਰ ਸਿੰਘ ਨੇ ਇਹ ਪੁਸ਼ਟੀ ਕੀਤੀ ਹੈ ਕਿ ਤੀਹ ਨਵੰਬਰ ਤੋਂ ਪਹਿਲਾਂ ਇਹ ਗੀਤ ਆ ਜਾਵੇਗਾ। ਸ਼ੂਟਿੰਗ ਮੁੱਕ ਚੁੱਕੀ ਹੈ, ਹੁਣ ਸਿਰਫ ਰਿਲੀਜ਼ ਦੀ ਤਰੀਕ ਦਾ ਇੰਤਜ਼ਾਰ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਫੈਨਸ ਲਈ ਇੱਕ ਹਿਸਟੋਰੀਕਲ ਸਰਪ੍ਰਾਈਜ਼ ਇਟਲੀ ਦੇ ਆਰਟਿਸਟਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ, ਥ੍ਰੀ ਡੀ ਹੋਲੋਗ੍ਰਾਮ ਸ਼ੋਅ, ਜਿਸ ਦੇ ਵਿੱਚ ਫੈਨਸ ਸਿੱਧੂ ਮੂਸੇਵਾਲਾ ਨੂੰ ਸਟੇਜ ਦੇ ਉੱਪਰ ਲਾਈਵ ਪਰਫਾਰਮ ਕਰਦੇ ਹੋਏ ਵੇਖਣਗੇ। ਇਸ ਟੂਰ ਦਾ ਨਾਂ ਰੱਖਿਆ ਗਿਆ ਹੈ ਸਾਈਨਡ ਟੂ ਗੋਡ, ਜੋ ਜਨਵਰੀ ਦੇ ਵਿੱਚ ਰਿਲੀਜ਼ ਹੋਵੇਗਾ। ਬਲਕੌਰ ਸਿੰਘ ਦਾ ਕਹਿਣਾ ਹੈ ਕਿ ਸਿੱਧੂ ਦਾ ਸੰਗੀਤਕ ਸਫ਼ਰ ਕਦੇ ਵੀ ਰੁਕੇਗਾ ਨਹੀਂ। ਉਸ ਦੀ ਡਾਇਰੀ ਵਿੱਚ ਜਿੰਨੇ ਵੀ ਗੀਤ ਨੇ, ਅਸੀਂ ਉਹ ਹਰ ਸਾਲ ਲੋਕਾਂ ਤੱਕ ਪਹੁੰਚਾਉਂਦੇ ਰਹਾਂਗੇ। ਅੱਗੇ ਤੀਹ ਸਾਲਾਂ ਲਈ ਵੀ ਗਾਣਿਆਂ ਦਾ ਖਜ਼ਾਨਾ ਤਿਆਰ ਹੈ। ਫੈਨਸ ਦੇ ਦਿਲਾਂ ਵਿੱਚ ਜੋ ਪਿਆਰ ਹੈ, ਉਹ ਹਰ ਰਿਲੀਜ਼ ਨਾਲ ਹੋਰ ਵੱਧਦਾ ਜਾਏਗਾ ਤੇ ਹੁਣ ਬਸ ਕੁਝ ਦਿਨਾਂ ਬਾਅਦ ਹੀ ਬਰੋਟਾ ਸਾਰੇ ਰਿਕਾਰਡ ਤੋੜਦਾ ਹੋਇਆ ਸਿੰਗਲ ਟਰੈਕ ਆਕਾਸ਼ ਵਿੱਚ ਗੂੰਜੇਗਾ।